ਪਰਮਾਤਮਾ ਦੀ ਮੌਜੂਦਗੀ ਤੇ ਉਹਨਾਂ ਦੀ ਸਜੀ ਹੋਈ ਸਾਰੀ ਹੀ ਕੁਦਰਤ ਹਮੇਸ਼ਾ ਹੀ ਸਾਡੇ ਆਲੇ ਦੁਆਲੇ ਰਹਿੰਦੀ ਆ, ਹਰ ਇੱਕ ਪਾਸੇ। ਪਰ ਆਪਣੇ ਵਿੱਚੋਂ ਬਹੁਤ ਸਾਰੇ ਅਜਿਹੇ ਜੀਵ ਜੋ ਇਸ ਕੁਦਰਤ ਨੂੰ ਸਿਰਫ ਤਾਰਿਆਂ ਦੇ ਨਾਲ, ਆਕਾਸ਼ ਦੇ ਨਾਲ, ਮੌਸਮ ਦੇ ਨਾਲ, ਚੰਦਰਮਾ ਤੇ ਸੂਰਜ ਦਾ, ਇਹਨਾਂ ਸਾਰਿਆਂ ਦੇ ਇਕੱਠ ਨੂੰ ਹੀ ਜਾਣ ਕੇ ਆਪਣੀ ਜ਼ਿੰਦਗੀ ਜਿਉਂਦੇ ਨੇ। ਆਪਾਂ ਇਹ ਸੋਚਦੇ ਹਾਂ ਕਿ ਇਹ ਇੱਕ ਅਨੰਤ ਆਕਾਸ਼ ਆ, ਜਿਹਦੇ ਵਿੱਚ ਕਈ ਤਰ੍ਹਾਂ ਦੇ ਗ੍ਰਹਿ, ਤਾਰੇ, ਸੂਰਜ, ਚੰਦਰਮਾ, ਕਈ ਤਰ੍ਹਾਂ ਦੀਆਂ ਪ੍ਰਿਥਵੀਆਂ ਨੇ, ਕਈ ਤਰ੍ਹਾਂ ਦੀਆਂ ਆਕਾਸ਼ ਗੰਗਾ ਤੈਰ ਰਹੀਆਂ ਆ। ਪਰ ਜੋ ਜੀਵ ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਲੱਗ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਕਿ ਇਹ ਜੋ ਕੁਦਰਤ ਆ ਸਿਰਫ ਇੱਕ ਦੇਖਣ ਵਾਲੀ ਚੀਜ਼ ਨਹੀਂ ਹੈ, ਇਹਨਾਂ ਅੱਖਾਂ ਦੇ ਨਾਲ ਸਿਰਫ ਵੇਖਣ ਵਾਲੀ ਚੀਜ਼ ਨਹੀਂ ਹੈ, ਇਹ ਇੱਕ ਜੀਵਤ ਜਿਉਂਦੀ ਜਾਗਦੀ ਇੱਕ ਚੇਤਨਾ ਹੈ, ਇੱਕ ਅਜਿਹੀ ਐਨਰਜੀ ਆ ਕਿ ਜਿਹਦੇ ਨਾਲ ਜੀਵ ਕਦੀ ਵੀ ਗੱਲ ਕਰ ਸਕਦਾ। ਹੁਣ ਇਹ ਗੱਲ ਸ਼ਬਦਾਂ ਦੇ ਵਿੱਚ ਨਹੀਂ ਹੋਣੀ, ਇਹ ਜਿਹੜੀ ਗੱਲ ਆ ਮਨ ਵਿਚਾਰ ਰਹਿਤ ਹੋ ਕੇ, ਧਿਆਨ ਰੂਪ ਹੋ ਕੇ ਹੀ ਕਰ ਸਕਦਾ। ਜਦੋਂ ਆਪਾਂ ਸਾਹ ਲੈਂਦੇ ਹਾਂ ਤਾਂ ਸਿਰਫ ਹਵਾ ਨਹੀਂ ਸਾਡੇ ਅੰਦਰ ਜਾਂਦੀ, ਸਾਡੇ ਜੀਵਨ ਦੀ ਇੱਕ ਊਰਜਾ, ਐਨਰਜੀ, ਉਹ ਪ੍ਰਾਣ ਸਾਡੇ ਅੰਦਰ ਪ੍ਰਵੇਸ਼ ਕਰਦਾ ਹੈ ਅਤੇ ਇਹੀ ਪ੍ਰਾਣ ਆਪਾਂ ਨੂੰ ਇਸ ਕੁਦਰਤ ਦੇ ਨਾਲ ਜੋੜ ਦਿੰਦਾ। ਆਪਾਂ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ ਅਤੇ ਆਪਾਂ ਨੂੰ ਵੀ ਪਤਾ ਲੱਗ ਗਿਆ ਕਿ ਜਿਹੜੇ ਸੁਆਸ ਆ ਇਹ ਸਾਡੇ ਜੀਵਨ ਦਾ ਆਧਾਰ ਆ। ਜਿਸ ਜੀਵ ਦਾ ਇਹ ਸੁਆਸ ਚੱਲਦੇ ਆ ਉਹ ਜਿਉਂਦਾ ਆ, ਜਿਹਦੇ ਸੁਆਸ ਰੁਕ ਜਾਂਦੇ ਆ ਉਹ ਜੀਵ ਮਰ ਜਾਂਦਾ। ਜੋ ਜੀਵ ਸਿਮਰਨ ਨਹੀਂ ਕਰਦਾ ਉਹ ਸੁਆਸਾਂ ਨੂੰ ਸਿਰਫ ਇੱਕ ਸਰੀਰ ਦੀ ਲੋੜ ਹੀ ਮੰਨਦਾ। ਪਰ ਮਾਲਕ ਨੇ ਬੜਾ ਵੱਡਾ ਇੱਕ ਖੇਡ ਬਣਾਇਆ ਆ ਕਿ ਇਸ ਸਰੀਰ ਦੇ ਨਾਲ ਪੁੰਨ ਦੇ ਰੂਪ ਵਿੱਚ ਸਾਨੂੰ ਸੁਆਸ ਦਿੱਤੇ ਨੇ। ਇਹ ਸੁਆਸ ਸਾਡੇ ਅੰਦਰ ਜਾਂਦੇ ਨੇ ਨਾਭੀ ਤੱਕ, ਸਾਡੇ ਸਰੀਰ ਨੂੰ ਊਰਜਾ ਮਿਲਦੀ ਆ, ਐਨਰਜੀ ਮਿਲਦੀ ਆ। ਫਿਰ ਅਸੀਂ ਸੰਸਾਰ ਦੇ ਵਿੱਚ ਉਸ ਐਨਰਜੀ ਦੇ ਨਾਲ ਹੀ ਕੰਮਕਾਰ ਕਰਦੇ ਹਾਂ, ਬੋਲਦੇ ਹਾਂ, ਸੁਣਦੇ ਹਾਂ, ਵੇਖਦੇ ਹਾਂ, ਸਾਰੀ ਹੀ ਕਿਰਿਆਵਾਂ ਕਰਦੇ ਹਾਂ। ਜਦੋਂ ਤੱਕ ਕੋਈ ਜੀਵ ਅਣਜਾਣ ਬਣ ਕੇ ਸੁਆਸ ਲਈ ਜਾਂਦਾ, ਉਦੋਂ ਤੱਕ ਇਹ ਇੱਕ ਡੋਰ ਜੀਵ ਨੂੰ ਇਸ ਸਰੀਰ ਦੇ ਵਿੱਚ ਜਿਉਂਦਾ ਰੱਖਦੀ ਆ। ਪਰ ਜਦੋਂ ਹੀ ਆਪਾਂ ਧਿਆਨ ਰੂਪ ਹੋ ਕੇ ਆਪਣੇ ਸੁਆਸਾਂ ਦੇ ਵਿੱਚ ਧਿਆਨ ਰੱਖਦੇ ਹਾਂ, ਫਿਰ ਇਹ ਜਿਹੜੀ ਸਾਡੇ ਸੁਆਸਾਂ ਦੀ ਡੋਰ ਆ ਜਾਂ ਸਾਡਾ ਕਨੈਕਸ਼ਨ ਆ ਉਹ ਕੁਦਰਤ ਦੇ ਨਾਲ, ਬ੍ਰਹਿਮੰਡ ਦੇ ਨਾਲ ਜੋੜ ਦਿੰਦੇ ਆ, ਸਿੱਧਾ ਹੀ ਕਨੈਕਸ਼ਨ। ਸਿਮਰਨ ਕਰਦੇ ਕਰਦੇ ਸਿਮਰਨ ਕਰਦੇ ਕਰਦੇ ਜੀਵ ਦਾ ਜਦੋਂ ਧਿਆਨ ਸੁਆਸ ਗ੍ਰਾਸ ਸਿਮਰਨ ਤੇ ਪਰਪੱਕ ਹੋ ਜਾਂਦਾ, ਫਿਰ ਜੀਵ ਦਾ ਮਨ ਵੀ ਨਾਲ ਥਿਰ ਹੋਣਾ ਸ਼ੁਰੂ ਹੋ ਜਾਂਦਾ। ਹੁਣ ਜਦੋਂ ਆਪਾਂ ਸੁਆਸ ਗ੍ਰਾਸ ਸਿਮਰਨ ਕਰਦੇ ਹਾਂ, ਉਹ ਕੀ ਆ ਕਿ ਪੌਣ ਹੀ ਅੰਦਰ ਬਾਹਰ ਜਾ ਰਹੀ ਆ, ਸਾਡਾ ਧਿਆਨ ਵੀ ਨਾਲ ਅੰਦਰ ਬਾਹਰ ਜਾ ਰਿਹਾ ਆ। ਜਿੱਥੇ ਤੱਕ ਪੌਣ ਜਾਂਦੀ ਆ, ਉੱਥੇ ਤੱਕ ਆਪਾਂ ਕਹਿੰਦੇ ਹਾਂ ਵਾਹ, ਫਿਰ ਗੁਰੂ। ਜਿੱਥੇ ਤੱਕ ਪੌਣ ਸਾਡੀ ਜਾਂਦੀ ਹੈ, ਸਾਡਾ ਧਿਆਨ ਵੀ ਉਨੀ ਗਹਿਰਾਈ ਦੇ ਵਿੱਚ ਜਾਂਦਾ। ਜਦੋਂ ਸਾਡਾ ਮਨ ਥਿਰ ਹੋ ਗਿਆ, ਫਿਰ ਜਿਹੜੀ ਇਸ ਬ੍ਰਹਿਮੰਡ ਦੇ ਵਿੱਚ ਧੁਨ ਚੱਲਦੀ ਪਈ ਆ ਜਾਂ ਹੋਰ ਜਿੰਨੇ ਵੀ ਸੰਦੇਸ਼ ਹੋਣਗੇ, ਉਹ ਸਾਨੂੰ ਸੁਣਾਈ ਦੇਣਗੇ। ਇਹ ਸਰੀਰ ਦੇ ਜੋ ਕੰਨ ਲੱਗੇ ਨੇ, ਉੱਥੋਂ ਨਹੀਂ ਸੁਣਦਾ। ਜੋ ਮਨ ਆ, ਉਹ ਧਿਆਨ ਰੂਪ ਹੋ ਕੇ, ਥਿਰ ਹੋ ਕੇ ਫਿਰ ਇਹਨਾਂ ਨੂੰ ਸੁਣਦਾ ਹੈ। ਕੋਈ ਵੀ ਜੀਵ ਜਿਹੋ ਜਿਹੇ ਵਿਚਾਰ ਰੱਖਦਾ ਆ, ਉਹੋ ਜਿਹਾ ਹੋ ਜਾਂਦਾ। ਹੁਣ ਆਪਾਂ ਨਾਲ ਪੇਟ ਦਾ ਚੂਰਨ ਦਿੰਦੇ ਹਾਂ। ਕਈ ਜੀਵਾਂ ਨੂੰ ਬਹੁਤ ਜ਼ਿਆਦਾ ਐਂਜ਼ਾਈਟੀ ਹੁੰਦੀ ਆ। ਐਂਜ਼ਾਈਟੀ ਤੋਂ ਪਤਾ ਚੱਲਦਾ ਆ ਕਿ ਉਹ ਜੀਵ ਜੋ ਸੋਚ ਲੈਂਦੇ ਆ, ਉਹਨਾਂ ਦੇ ਨਾਲ ਹੋਣਾ ਵੀ ਉੱਦਾਂ ਦਾ ਸ਼ੁਰੂ ਹੋ ਜਾਂਦਾ। ਕਿਉਂਕਿ ਜਿਹੋ ਜਿਹਾ ਆਪਾਂ ਵਿਚਾਰ ਲੈਣੇ ਆ, ਬੋਲਣਾ ਆ, ਦੇਖਣਾ ਆ, ਸੁਣਨਾ ਆ, ਜੋ ਸਾਡੇ ਕੁਦਰਤ ਆਲੇ ਦੁਆਲੇ ਸਾਡੇ ਹਮੇਸ਼ਾ ਨਾਲ ਰਹਿੰਦੀ ਆ, ਉਹ ਸਾਨੂੰ ਮਤਲਬ ਕਹਿਣ ਦਾ ਭਾਵ ਜੋ ਆਪਾਂ ਉਹਨੂੰ ਦੇਣਾ ਆ, ਉਹਨੇ ਆਪਾਂ ਨੂੰ ਉਹੀ ਵਾਪਸ ਕਰੀ ਜਾਣਾ। ਜਿਹੋ ਜਿਹੇ ਵਿਚਾਰ ਆਪਾਂ ਰੱਖਣੇ ਆ, ਉਹੋ ਜਿਹੇ ਸਾਡੇ ਨਾਲ ਹੋਈ ਜਾਣਾ। ਜੇ ਕੋਈ ਜੀਵ ਐਂਜ਼ਾਈਟੀ ਦੇ ਵਿੱਚ ਪੈ ਗਿਆ, ਤਾਂ ਉਹਦੇ ਨਾਲ ਉੱਦਾਂ ਦੀਆਂ ਹੀ ਘਟਨਾਵਾਂ ਹੋਣਗੀਆਂ। ਜੇ ਕੋਈ ਸਿਮਰਨ ਕਰਨ ਲੱਗ ਪਿਆ, ਉਹਨੂੰ ਕੀ ਆ ਵੀ ਦਿਨ ਪ ਦਿਨ ਕੋਈ ਨਾ ਕੋਈ ਨਵੀਂ ਵੀਡੀਓ ਮੂਹਰੇ ਆ ਜਾਣੀ, ਕੁਛ ਇੰਪਰੂਵਮੈਂਟ ਹੋਣ ਵਾਸਤੇ ਕੋਈ ਸੰਗਤ ਮਿਲ ਜਾਣੀ, ਕੋਈ ਗੁਰਮੁਖ ਉੱਦਾਂ ਦੇ ਮਿਲ ਗਏ ਜੋ ਪਰਮਾਤਮਾ ਦੀਆਂ ਗੱਲਾਂ ਕਰਦੇ। ਜੇ ਕੋਈ ਜੀਵ ਸ਼ਰਾਬਾਂ, ਖੁਆਬਾਂ ਜਾਂ ਪਾਰਟੀਆਂ ਦੇ ਵਿੱਚ ਜਾਣਾ ਚਾਹੁੰਦਾ ਆ, ਤਾਂ ਉਹਦੇ ਨਾਲ ਉਹਨੂੰ ਉੱਦਾਂ ਦੇ ਜੀਵ ਮਿਲਣੇ ਸ਼ੁਰੂ ਹੋ ਜਾਂਦੇ ਆ। ਦੁਖੀ ਨੂੰ ਦੁਖੀ, ਸੁਖੀ ਨੂੰ ਸੁਖੀ। ਜਿਹੋ ਜਿਹੇ ਤੁਸੀਂ ਕੁਦਰਤ ਦੇ ਨਾਲ ਬਣ ਕੇ ਰਵੋਗੇ, ਕੁਦਰਤ ਵੀ ਸਾਨੂੰ ਉਹੋ ਜਿਹੀਆਂ ਚੀਜ਼ਾਂ ਵਾਪਸ ਕਰਕੇ ਦਿੰਦਾ। ਹੁਣ ਜੇ ਸਾਡੇ ਅੰਦਰ ਕ੍ਰੋਧ ਆ ਗਿਆ, ਸਾਡੇ ਸਵਾਸ ਵੀ ਉਹ ਕ੍ਰੋਧ ਦੇ ਅਕੋਰਡਿੰਗ ਹੀ ਚੱਲੂਗੇ, ਜ਼ਿਆਦਾ ਵਾਈਬ੍ਰੇਸ਼ਨ ਕਰੂਗੇ, ਤੇਜ਼ ਚੱਲੂਗੇ, ਛੋਟੇ ਚੱਲੂਗੇ। ਅਤੇ ਜੇ ਕੋਈ ਜੀਵ ਸਿਮਰਨ ਕਰਨ ਵਾਲਾ ਆ, ਉਹੀ ਸਵਾਸ ਮੱਧਮ ਚੱਲੂਗੇ, ਗਹਿਰਾਈ ਦੇ ਵਿੱਚ ਲੰਬੇ ਲੰਬੇ ਚੱਲੂਗੇ, ਪਰ ਮੱਧਮ ਚੱਲੂਗੇ, ਹੌਲੀ, ਉਹਦੇ ਵਿੱਚ ਹੀ ਉਹਨੂੰ ਚੈਨ ਮਿਲੂਗੀ। ਜਿੰਨਾ ਆਪਾਂ ਅੰਤਰਗਤ ਧਿਆਨ ਦੇ ਵਿੱਚ ਉਤਰ ਜਾਣਾ, ਉਨਾ ਹੀ ਆਪਾਂ ਆਪਣੇ ਸਰੀਰ ਤੋਂ ਪਰੇ ਹੋ ਕੇ ਉਹ ਕੁਦਰਤ ਦੇ ਨਾਲ, ਪਰਮਾਤਮਾ ਦੇ ਨਾਲ ਜੁੜ ਜਾਂਦੇ ਹਾਂ। ਹੁਣ ਪਰਮਾਤਮਾ ਕਿੱਥੇ ਨਹੀਂ ਹੈ?
ਹਰ ਇੱਕ ਜਗ੍ਹਾ ਉਹ ਸਮਾਇਆ ਹੋਇਆ ਹੈ। ਇਹੀ ਕੁਦਰਤ, ਇਹੀ ਪਰਮਾਤਮਾ, ਸਾਡਾ ਅਕਾਲ ਪੁਰਖ ਵਾਹਿਗੁਰੂ ਹਰ ਇੱਕ ਜਗ੍ਹਾ ਮੌਜੂਦ ਹੈ। ਜਿੱਥੇ ਮਰਜ਼ੀ ਉਸ ਨੂੰ ਵੇਖ ਲਈਏ, ਜਿੱਥੇ ਮਰਜ਼ੀ ਉਸ ਨਾਲ ਅਸੀਂ ਗੱਲ ਕਰ ਲਈਏ, ਜਿੱਥੇ ਮਰਜ਼ੀ ਉਸ ਤੋਂ ਆਪਾਂ ਪਿਆਰ ਲੈ ਲਈਏ। ਲੋੜ ਆ ਬਸ ਯਾਦ ਕਰਨ ਦੀ। ਤਾਂ ਹੀ ਤਾਂ ਆਪਾਂ ਵਾਰ-ਵਾਰ ਸਿਮਰਨ ਕਰਨਾ, ਵਾਹਿਗੁਰੂ ਵਾਹਿਗੁਰੂ, ਤਾਂ ਜੋ ਆਪਾਂ ਰਸਨਾ ਤੋਂ ਬੋਲ ਬੋਲ ਕੇ ਆਪਣਾ ਜਿਹੜਾ ਸਾਡਾ ਔਰਾ ਆ, ਆਪਣਾ ਆਲਾ ਦੁਆਲਾ ਆ, ਆਪਣੇ ਕਮ ਸੇ ਕਮ ਸਾਡੀ ਜਿੰਨੀ ਵਾਈਬ੍ਰੇਸ਼ਨ ਆ, ਤਰੰਗਾਂ ਆ, ਉਹਨੂੰ ਤਾਂ ਆਪਾਂ ਪਿਓਰ ਰੱਖੀਏ, ਹਲਕਾ ਰੱਖੀਏ, ਸ਼ਾਂਤਮਈ ਰੱਖੀਏ। ਫਿਰ ਸਰੀਰ ਨੇ ਆਪੇ ਸ਼ਾਂਤ ਹੋ ਜਾਣਾ। ਫਿਰ ਜਿਹੜਾ ਜੀਵ ਸਾਡੇ ਨਾਲ ਗੱਲ ਕਰੂਗਾ ਉਹ ਵੀ ਸ਼ਾਂਤ ਰਹੂਗਾ, ਉਹਨੂੰ ਵੀ ਸੁੱਖ ਮਿਲੂਗਾ। ਇਹ ਸਾਰੀ ਗੱਲ ਸਿਮਰਨ ਤੋਂ ਸ਼ੁਰੂ ਹੋਣੀ ਹੈ। ਹੁਣ ਕਈ ਜੀਵ ਆ ਉਹ ਬਾਹਰੀ ਦੁਨੀਆ ਦੇ ਵਿੱਚ ਹਮੇਸ਼ਾ ਹੀ ਉਲਝੇ ਰਹਿੰਦੇ ਆ, ਵਿਚਾਰ ਬਾਹਰਲੇ, ਸਾਰਾ ਕੁਛ ਬਾਹਰਲਾ। ਸਵੇਰ ਤੋਂ ਜਿਉਂ ਉੱਠੇ ਆ ਸ਼ਾਮ ਤੱਕ ਬਾਹਰਲੀਆਂ ਬਾਹਰਲੀਆਂ ਗੱਲਾਂ, ਆਪਣੇ ਅੰਦਰਲਾ ਕੁਛ ਸਵਾਰਿਆ ਨਹੀਂ, ਸ਼ਾਂਤੀ ਨਹੀਂ ਮਿਲਦੀ। ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਸੰਸਾਰ ਦੇ ਵਿੱਚ ਕੁਛ ਨਾ ਕੁਛ ਪ੍ਰਾਪਤ ਕਰਨ ਵਾਸਤੇ ਸਾਨੂੰ ਕੀ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਅਤੇ ਉਹ ਮਿਹਨਤ ਕਰਨੀ ਵੀ ਚਾਹੀਦੀ, ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਪਰ ਇਹਦੇ ਪਿੱਛੇ ਇੱਕ ਬਹੁਤ ਗਹਿਰਾ ਵੱਡਾ ਰਾਜ਼ ਆ, ਸਾਡੇ ਸਵਾਸ ਅਤੇ ਸਾਡਾ ਧਿਆਨ। ਜੇ ਜੀਵ ਇਹਨਾਂ ਨੂੰ ਸਮਝ ਗਿਆ, ਧਿਆਨ, ਸਵਾਸ, ਸਰੀਰ, ਤਨ ਅਤੇ ਮਨ ਨੂੰ ਸਮਝ ਗਿਆ, ਸੰਸਾਰ ਦੇ ਵਿੱਚ ਆਪਾਂ ਜੋ ਕੁਝ ਵੀ ਕਰਨਾ ਚਾਹੁੰਦੇ ਹਾਂ ਉਹ ਸਾਨੂੰ ਕੁਦਰਤ ਆਪਣੇ ਆਪ ਬਣਾ ਕੇ ਦਿੰਦਾ। ਇਹ ਬਹੁਤ ਬਰੀਕੀ ਦਾ ਪੁਆਇੰਟ ਆ ਅਤੇ ਬਹੁਤ ਪਾਵਰਫੁਲ ਪੁਆਇੰਟ ਆ। ਲੋੜ ਕੀ ਹੈ? ਸਿਮਰਨ ਕਰਨ ਦੀ। ਵਾਹਿਗੁਰੂ ਵਾਹਿਗੁਰੂ। ਦਿਨ ਦੇ ਵਿੱਚ ਇੱਕ ਅਜਿਹਾ ਸਮਾਂ ਜਿੱਥੇ ਆਪਾਂ ਆਪਣੇ ਸਰੀਰ ਨੂੰ ਭੁੱਲ ਜਾਈਏ, ਸਮਝੋ ਫਿਰ ਗੱਲ ਬਣਨੀ ਸ਼ੁਰੂ ਹੋ ਜਾਊ। ਸਰੀਰ ਨੂੰ ਭੁੱਲ ਜਾਈਏ, ਸਰੀਰ ਦੇ ਨਾਲ ਆਪਾਂ ਕਨੈਕਟ ਨਾ ਰਹੀਏ। ਹੁਣ ਜਦੋਂ ਆਪਾਂ ਸਿਮਰਨ ਵੀ ਕਰਦੇ ਹਾਂ ਨਾ, ਆਪਣੇ ਨੇਤਰ ਬੰਦ ਆ, ਕੰਨਾਂ ਤੋਂ ਆਪਾਂ ਆਪਣੀ ਆਵਾਜ਼ ਨੂੰ ਸੁਣੀ ਜਾਂਦੇ ਹਾਂ, ਰਸਨਾ ਬੋਲੀ ਜਾਂਦੀ, ਵਾਹਿਗੁਰੂ ਵਾਹਿਗੁਰੂ। ਧਿਆਨ ਕਿੱਥੇ ਚਲਾ ਗਿਆ? ਧੁਨ ਦੇ ਵਿੱਚ। ਅਤੇ ਧੁਨ ਕਿਸੇ ਨੂੰ ਦਿਖਾਈ ਥੋੜ੍ਹੀ ਦਿੰਦੀ ਆ, ਇਹ ਧਿਆਨ ਰੂਪ ਹੋ ਕੇ ਹੀ ਸਾਰਾ ਕੰਮ ਹੁੰਦਾ। ਮਿਹਨਤ ਕੀ ਹੈ? ਇੱਕ ਬਾਹਰੀ ਸਾਧਨ ਆ, ਪਰ ਜੋ ਮੇਨ ਚੀਜ਼ ਆ ਉਹ ਕੀ ਆ? ਸਾਡੀਆਂ ਸਵਾਸ ਅਤੇ ਸਾਡਾ ਧਿਆਨ। ਹੁਣ ਜੇ ਸਾਨੂੰ ਸਵਾਸਾਂ 'ਤੇ ਕੰਟਰੋਲ ਕਰਨਾ ਆ ਗਿਆ, ਫਿਰ ਇਹ ਸਾਡਾ ਕੋਈ ਨਾ ਕੋਈ ਸੰਦੇਸ਼, ਕੋਈ ਪੁਕਾਰ, ਕੋਈ ਇੱਛਾ ਇਸ ਬ੍ਰਹਿਮੰਡ ਤੱਕ ਪਹੁੰਚੂਗੀ। ਹੁਣ ਦੇਖੋ ਹਰ ਇੱਕ ਜਗ੍ਹਾ ਰੋਜ਼ਾਨਾ ਕਿੰਨੀਆਂ ਬੇਨਤੀਆਂ ਅਰਦਾਸਾਂ ਹੁੰਦੀਆਂ, ਉਹ ਪੂਰੀਆਂ ਹੋ ਜਾਂਦੀਆਂ। ਉਹ ਵਿਚਾਰਾਂ ਦੇ ਵਿੱਚ ਅਸੀਂ ਬੇਨਤੀਆਂ ਕਰ ਰਹੇ ਹਾਂ। ਬੇਨਤੀ ਹਰ ਸਮੇਂ ਕਰਦੇ ਰਹਿਣਾ ਆ, ਬੇਨਤੀ ਅਰਦਾਸ ਕਰਨੋਂ ਨਹੀਂ ਹਟਣਾ, ਪਰ ਉਹਦਾ ਤਰੀਕਾ ਤਾਂ ਪਤਾ ਹੋਵੇ ਕਿ ਵਿਚਾਰ ਰਹਿਤ ਹੋ ਕੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਸਾਹਮਣੇ ਸਨਮੁਖ ਮੰਨ ਕੇ ਬੇਨਤੀ ਕਰਨੀ ਹੈ। ਉਹ ਬੇਨਤੀ ਬਹੁਤ ਜਲਦੀ ਪੂਰੀ ਹੁੰਦੀ ਹੈ। ਜਦੋਂ ਅਜਿਹੀ ਬੇਨਤੀ ਆਪਾਂ ਕਰਦੇ ਹਾਂ, ਫਿਰ ਕੁਦਰਤ ਸਾਨੂੰ ਸਹੀ ਦਿਸ਼ਾ ਦੇ ਵਿੱਚ ਲੈ ਜਾਂਦੀ। ਫਿਰ ਕੀ ਹੁੰਦਾ? ਇੱਛਾਵਾਂ ਜਲਦੀ ਪੂਰੀਆਂ ਹੁੰਦੀਆਂ। ਧਿਆਨ ਦਾ ਸਭ ਤੋਂ ਸਰਲ ਤਰੀਕਾ ਇਹੀ ਹੈ ਕਿ ਰੋਜ਼ਾਨਾ ਆਪਾਂ ਸਿਮਰਨ ਦੇ ਵਿੱਚ ਬੈਠੀਏ, ਸਾਡਾ ਜੋ ਕਨੈਕਸ਼ਨ ਆ ਸਿੱਧਾ ਹੀ ਸਿੱਧਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਹੋ ਜਾਣਾ।